ਕਿ ਆਪਣੀ ਕਾਰਟ ਪਹਿਲਾਂ ਮਿੱਡਾ ਚੌਂਕ ਲੱਗਦੀ ਸੀਗੀ, ਜਿੱਥੇ ਆਪਣੇ ਕੋਲ ਚਿਕਨ ਬਿਰਿਆਨੀ, ਮਟਨ ਰੋਟੀ ਤੇ ਚਿਕਨ ਰੋਟੀ ਆਪਣੀ ਸਪੈਸ਼ਲਿਟੀ ਸੀਗੀ।
ਹੂੰ ਹੂੰ
ਤੇ ਸਾਲ ਆਪਾਂ 1.5 ਸਾਲ ਉੱਥੇ ਲਾਇਆ ਵੀ, ਆਪਾਂ ਨੂੰ ਕਸਟਮਰ ਦਾ ਬਹੁਤ ਪਿਆਰ ਮਿਲਿਆ ਔਰ ਕਸਟਮਰ ਵੀ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਹੀ ਮਿਲੇ ਨੇ ਜਿੰਨੇ ਵੀ ਮਿਲੇ ਨੇ। ਹੁਣ ਇੱਥੇ ਥੋੜੀ ਪ੍ਰੋਬਲਮ ਸੀ ਕਿ ਮੇਰੇ ਕੋਲ ਸੀਟਿੰਗ ਦੀ, ਤੇ ਲੋਕੇਸ਼ਨ ਮੈਂ ਤਾਂ ਹੀ ਚੇਂਜ ਕੀਤੀ ਹੈ।
ਹੂੰ
ਆਪਾਂ ਹੁਣ ਪ੍ਰਤਾਪ ਚੌਂਕ ਦੇ ਕੋਲ ਲੈਫਟ ਸਾਈਡ ਤੇ ਜਦੋਂ ਮੈਟਰੋ ਰੋਡ ਆਉਂਦੇ ਆ, ਮੈਟਰੋ ਰੋਡ ਦੇ ਬਿਲਕੁਲ ਪਾਰਕ ਦੇ ਬਾਹਰ, ਤਿਰਕੋਣੀ ਪਾਰਕ ਦੇ ਬਿਲਕੁਲ ਬਾਹਰ ਆਪਾਂ ਜਸਟ ਉੱਥੇ ਕਾਰਟ ਲਾਈ ਹੋਈ ਹੈ, ਜਿੱਥੇ ਆਪਣੇ ਕੋਲ ਬੈਠਣ ਨੂੰ ਸੀਟਿੰਗ ਵੀ ਬਹੁਤ ਵਧੀਆ ਮਿਲ ਗਈ ਹੈ।
ਹੂੰ
ਫਿਰ ਮੈਨੂੰ ਫੂਡ ਦਾ ਇੱਦਾਂ ਸ਼ੌਂਕ ਵੀ ਸੀਗਾ।
ਹੂੰ।
ਫੂਡ ਮੈਂ ਮੱਕੀ ਆਪਣੇ ਮੰਮਾ ਦੇ ਨਾਲ ਹੈਲਪ ਕਰਾਉਣੀ ਕਿਚਨ ਦੇ ਵਿੱਚ, ਦੇਖਣਾ ਉਹਨਾਂ ਨੇ ਕਿੱਦਾਂ ਕਿਚਨ ਦੇ ਵਿੱਚ ਰੋਟੀ ਬਣਾਉਣੀ ਜਾਂ ਕਿੱਦਾਂ ਉਹਨਾਂ ਨੇ ਸਬਜ਼ੀ ਵਗੈਰਾ ਪਰਵਰਿਸ਼ ਕਰਨੀ, ਉਹ ਸਾਰਾ ਕੁਝ ਮੈਂ ਸਿੱਖਦਾ ਸਿੱਖਦਾ ਮੇਰਾ ਆਪਦਾ ਸ਼ੌਂਕ ਇੰਨਾ ਜ਼ਿਆਦਾ ਵੱਧ ਗਿਆ ਕਿ ਜੇ ਮੇਰੇ ਘਰੇ ਕੋਈ ਗੈਸਟ ਵੀ ਆਉਂਦੇ ਹੁੰਦੇ ਸੀ ਨਾ, ਤਾਂ ਉਹਨਾਂ ਨੇ ਮੈਨੂੰ ਕਹਿਣਾ, ਭਾਜੀ ਚਿਕਨ ਖਾਣਾ ਤਾਂ ਗੋਲਡੀ ਦੇ ਹੱਥੋਂ ਹੀ ਖਾਣਾ ਆਪਾਂ।
ਅੱਛਾ ਜੀ। ਕਾਰਟ ਸ਼ੁਰੂ ਕੀਤੀ ਆਪਾਂ।
ਹਾਂਜੀ,
ਪਹਿਲਾਂ ਅਸੀਂ ਤੁਹਾਨੂੰ ਉੱਥੇ ਮਿਲੇ ਸੀਗੇ ਮਿੱਡਾ ਚੌਂਕ ਦੇ ਵਿੱਚ, ਹੈ ਨਾ?
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ,
ਤੇ ਹੁਣ ਨਵੀਂ ਲੋਕੇਸ਼ਨ ਹੈ। ਕਿਵੇਂ ਸ਼ੁਰੂਆਤ ਹੁਣ ਦੁਬਾਰੇ ਕਹਿ ਲਓ ਇੱਕ ਵਾਰੀ ਫਿਰ ਮੁੱਢ ਤੋਂ ਸ਼ੁਰੂਆਤ ਜਿਹੜੀ ਆ ਹੋਣ ਜਾ ਰਹੀ ਆ।
ਹਾਂਜੀ ਹਾਂਜੀ। ਮੈਂ ਦੱਸਣਾ ਚਾਹੁੰਦਾ ਆਪਣੇ ਸਾਰੇ ਸਰੋਤਿਆਂ ਨੂੰ ਤੇ ਆਪਣੇ ਦਰਸ਼ਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਆਪਣੀ ਕਾਰਟ ਪਹਿਲਾਂ ਮਿੱਡਾ ਚੌਂਕ ਲੱਗਦੀ ਸੀਗੀ, ਜਿੱਥੇ ਆਪਣੇ ਕੋਲ ਚਿਕਨ ਬਿਰਿਆਨੀ, ਮਟਨ ਰੋਟੀ ਤੇ ਚਿਕਨ ਰੋਟੀ ਆਪਣੀ ਸਪੈਸ਼ਲਿਟੀ ਸੀਗੀ।
ਹੂੰ ਹੂੰ।
ਤੇ ਸਾਲ ਆਪਾਂ 1.5 ਸਾਲ ਉੱਥੇ ਲਾਇਆ ਵੀ, ਆਪਾਂ ਨੂੰ ਕਸਟਮਰ ਦਾ ਬਹੁਤ ਪਿਆਰ ਮਿਲਿਆ ਔਰ ਕਸਟਮਰ ਵੀ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਹੀ ਮਿਲੇ ਨੇ ਜਿੰਨੇ ਵੀ ਮਿਲੇ ਨੇ, ਠੀਕ ਹੈ ਨਾ।
ਬਿਲਕੁਲ ਜੀ।
ਹੁਣ ਇੱਥੇ ਥੋੜੀ ਪ੍ਰੋਬਲਮ ਸੀ ਕਿ ਮੇਰੇ ਕੋਲ ਸੀਟਿੰਗ ਦੀ, ਤੇ ਲੋਕੇਸ਼ਨ ਮੈਂ ਤਾਂ ਹੀ ਚੇਂਜ ਕੀਤੀ ਹੈ।
ਹੂੰ
ਆਪਾਂ ਹੁਣ ਪ੍ਰਤਾਪ ਚੌਂਕ ਦੇ ਕੋਲ ਲੈਫਟ ਸਾਈਡ ਤੇ ਜਦੋਂ ਮੈਟਰੋ ਰੋਡ ਆਉਂਦੇ ਆ, ਮੈਟਰੋ ਰੋਡ ਦੇ ਬਿਲਕੁਲ ਪਾਰਕ ਦੇ ਬਾਹਰ, ਤਿਰਕੋਣੀ ਪਾਰਕ ਦੇ ਬਿਲਕੁਲ ਬਾਹਰ ਆਪਾਂ ਜਸਟ ਉੱਥੇ ਕਾਰਟ ਲਾਈ ਹੋਈ ਹੈ, ਜਿੱਥੇ ਆਪਣੇ ਕੋਲ ਬੈਠਣ ਨੂੰ ਸੀਟਿੰਗ ਵੀ ਬਹੁਤ ਵਧੀਆ ਮਿਲ ਗਈ ਹੈ।
ਹੂੰ ਹੂੰ
ਠੀਕ ਹੈ ਜੀ। ਇੱਥੇ ਵੀ ਆਪਣੇ ਕੋਲ ਮਟਨ ਹੈ, ਉਹੀ ਆਈਟਮ ਹੈ। ਮਤਲਬ ਕਿ ਕਹਿਣ ਦਾ ਮਤਲਬ ਕਿ ਚੀਜ਼ ਨੂੰ ਸੁਧਾਰਿਆ ਵੀ, ਜੇ ਲੋਕੇਸ਼ਨ ਵੀ ਚੇਂਜ ਕੀਤੀ ਹੈ ਤਾਂ ਥੋੜ੍ਹਾ ਜਿਹਾ ਜੋ ਮੈਨੂੰ ਲੱਗਦਾ ਸੀ ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਹੋਵੇ, ਵੈਸੇ ਤਾਂ ਰੱਖੀ ਨਹੀਂ, ਪਰ ਫਿਰ ਵੀ ਆਪਣੇ ਵੱਲੋਂ ਸੈਟਿਸਫਾਈ ਕਰਕੇ ਆਪਾਂ ਚੀਜ਼ ਨੂੰ ਬਹੁਤ ਵਧੀਆ ਕਰਿਆ।
ਹੂੰ ਹੂੰ। ਬਈ
ਲੋਕਾਂ ਦੀ ਗ੍ਰੇਵੀ ਦੇ ਵਿੱਚ ਅਰਾਰੋਟ ਜਾਂ ਮੰਨ ਲਓ ਧਨੀਆ ਪਾਊਡਰ ਵਗੈਰਾ ਪਾ ਕੇ ਗ੍ਰੇਵੀ ਬਹੁਤ ਗਾੜੀ, ਆਪਾਂ ਇੱਦਾਂ ਦਾ ਕੁਛ ਨਹੀਂ ਪਾਉਂਦੇ।
ਹੂੰ।
ਨੈਚੁਰਲ ਜੋ ਚੀਜ਼ ਬਣਨੀ ਆ ਉਹ ਰਿਕਾਰਡਿੰਗ ਦੇ ਚੀਜ਼ ਹੀ ਬਣਨੀ ਹੈ ਕਿ ਟੇਸਟ ਵੀ ਨਿਕਲੇ ਤੇ ਚੀਜ਼ ਦਾ ਓਕੇ ਰਿਪੋਰਟ ਬਈ।
ਬਿਲਕੁਲ। ਬਈ ਜਿਹੜੇ ਸਾਡੇ ਨਾਲ ਨਵੇਂ ਵਿਊਅਰ ਜੁੜੇ ਨੇ, ਜਿਹੜੇ ਪੁਰਾਣੇ ਉਹ ਤੁਹਾਨੂੰ ਜਾਣਦੇ ਨੇ, ਪਰ ਜਿਹੜੇ ਜੇਕਰ ਨਵਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਦੱਸੋ ਵੀ ਤੁਸੀਂ ਇਸ ਪ੍ਰੋਫੈਸ਼ਨ 'ਚ ਕਿਵੇਂ ਆਏ, ਕਿਉਂਕਿ ਇੱਦਾਂ ਗੱਲ ਕਰ ਰਹੇ ਸੀ ਆਪਾਂ ਪਹਿਲਾਂ ਵੀ ਕਿੱਥੇ ਏਸੀ ਸਰਵਿਸ ਤੇ ਕਿੱਥੇ ਫੂਡ ਕਾਰਟ, ਤੇ ਉਹ ਬਿਲਕੁਲ ਬਦਲ ਜਾਂਦਾ ਸਾਰਾ ਕੁਝ।
ਹਾਂਜੀ, ਸਾਰੇ ਆਉਂਦੇ। ਹਾਂ, ਬਿਲਕੁਲ ਜੀ, ਬਿਲਕੁਲ। ਮੈਂ ਪ੍ਰੋਫੈਸ਼ਨਲੀ ਆਪਣਾ ਮਕੈਨੀਕਲ ਦਾ ਕੰਮ ਕਰਦਾ ਰਿਹਾ ਏਸੀ ਦਾ, ਤੇ ਉਹ ਸੀਜ਼ਨ ਦਾ ਟਾਈਮ ਹੁੰਦਾ ਸੀਗਾ, ਸੀਜ਼ਨ ਤੋਂ ਬਾਅਦ ਤੁਹਾਨੂੰ ਪਤਾ ਹਰ ਬੰਦੇ ਨੂੰ ਮੈਨੇਜ ਕਰਨਾ ਔਖਾ ਹੋ ਜਾਂਦਾ।
ਹੂੰ ਹੂੰ
ਫਿਰ ਮੈਨੂੰ ਫੂਡ ਦਾ ਇੱਦਾਂ ਸ਼ੌਂਕ ਵੀ ਸੀਗਾ।
ਹੂੰ।
ਫੂਡ ਮੈਂ ਮੱਕੀ ਆਪਣੇ ਮੰਮਾ ਦੇ ਨਾਲ ਹੈਲਪ ਕਰਾਉਣੀ ਕਿਚਨ ਦੇ ਵਿੱਚ, ਦੇਖਣਾ ਉਹਨਾਂ ਨੇ ਕਿੱਦਾਂ ਕਿਚਨ ਦੇ ਵਿੱਚ ਰੋਟੀ ਬਣਾਉਣੀ ਜਾਂ ਕਿੱਦਾਂ ਉਹਨਾਂ ਨੇ ਸਬਜ਼ੀ ਵਗੈਰਾ ਪਰਵਰਿਸ਼ ਕਰਨੀ, ਉਹ ਸਾਰਾ ਕੁਝ ਮੈਂ ਸਿੱਖਦਾ ਸਿੱਖਦਾ ਮੇਰਾ ਆਪਦਾ ਸ਼ੌਂਕ ਇੰਨਾ ਜ਼ਿਆਦਾ ਵੱਧ ਗਿਆ ਕਿ ਜੇ ਮੇਰੇ ਘਰੇ ਕੋਈ ਗੈਸਟ ਵੀ ਆਉਂਦੇ ਹੁੰਦੇ ਸੀ ਨਾ, ਤਾਂ ਉਹਨਾਂ ਨੇ ਮੈਨੂੰ ਕਹਿਣਾ, ਭਾਜੀ ਚਿਕਨ ਖਾਣਾ ਤਾਂ ਗੋਲਡੀ ਦੇ ਹੱਥੋਂ ਹੀ ਖਾਣਾ ਆਪਾਂ।
ਅੱਛਾ ਜੀ।
ਹਾਂਜੀ। ਤੇ ਮਟਨ ਤੇ ਚਿਕਨ ਦੇ ਵਿੱਚ ਅਸੀਂ ਪਰਫੈਕਟ, ਕੋਈ ਇਹੋ ਜਿਹੀ ਗੱਲ ਨਹੀਂ ਕਿ ਹਾਂ ਵੀ ਆਪਣੇ ਵੱਲੋਂ ਔਰ ਸਪੈਸ਼ਲ ਇੱਕ ਦੱਸ ਦਿੰਦਾ, ਇਹ ਝਟਕਾ ਚਿਕਨ ਹੋਊਗਾ, ਝਟਕਾ ਹੀ ਮਟਨ ਹੋਊਗਾ, ਦੇਸੀ ਮਟਨ ਹੈ ਜੀ ਤੇ ਚਿਕਨ ਆਪਣੇ ਕੋਲ, ਤੇ ਹੋਮਮੇਡ ਸਟਾਈਲ ਹੈ।
ਤੇ ਹੂੰ ਹੂੰ।
ਇਹ ਤਾਂ ਆਪਣੀ ਫੁਲਕਾ ਬਣਦਾ ਤਵੇ ਤੇ, ਫਰੈਸ਼ ਰੋਟੀ ਨਾਲ ਨਾਲ ਬਣ ਕੇ ਆਉਂਦੀ ਹੈ। ਸਾਡੇ ਕਸਟਮਰ ਵੀ ਇਸੇ ਕਰਕੇ ਜੁੜੇ ਹੋਏ ਆ ਕਿ ਰੋਟੀ ਇੱਥੇ ਬਿਲਕੁਲ ਫਰੈਸ਼ ਨਾਲ ਦੀ ਨਾਲ ਮਿਲਣੀ ਹੈ। ਇਹ ਨਹੀਂ ਹੈਗਾ ਕਿ ਅਸੀਂ ਇਕੱਠੀਆਂ ਰੋਟੀਆਂ ਦਾ ਇੱਕ ਲੋਟ ਬਣਾ ਲਿਆ, ਨਹੀਂ, ਉਹ ਨਹੀਂ, ਸਿਸਟਮ ਨਹੀਂ ਹੈਗਾ ਆਪਣੇ ਕੋਲ।
ਮੈਂ ਕਿਹਾ ਜਿਵੇਂ ਜਗ੍ਹਾ ਚੇਂਜ ਕੀਤੀ ਹੈ ਤੇ ਚੀਜ਼ ਵੀ ਨਵੀਂ ਵਿੱਚ ਐਡ ਕੀਤੀ ਹੈ ਨਾ ਵੀ ਤਾਜ਼ੀ ਰੋਟੀ ਨਾਲ ਦੀ ਨਾਲ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਮੈਂ ਦੇਖੋ ਵੀ ਕਿਸ ਤਰੀਕੇ ਨਾਲ ਜਿਹੜਾ ਉਹ ਜਿਹੜਾ ਚਿਕਨ ਜਾਂ ਮਟਨ ਜੋ ਇਸ ਦੇ ਵਿੱਚ ਇਸ ਸਮੇਂ ਪੱਕਦਾ ਹੋਇਆ ਨਜ਼ਰ ਆਉਂਦਾ ਵੀ ਬਿਲਕੁਲ ਵੀਰੇ ਗਰਮ ਕਰਕੇ ਕਾੜ ਕੇ ਹਨਾ, ਇਹ ਰਿੱਝਦਾ ਰਹਿੰਦਾ ਸਾਰਾ ਸਾਰਾ ਦਿਨ ਹੀ।
ਬਿਲਕੁਲ ਜੀ ਬਿਲਕੁਲ, ਹਾਂਜੀ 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 ਸਰ। ਵੈਸੇ ਆਪਣੇ ਕੋਲ ਜਿੰਨੀ ਵੀ ਪ੍ਰੈਪਰੇਸ਼ਨ ਹੈ ਚਿਕਨ ਦੀ, ਉਹ ਸਾਰੀਆਂ ਹਾਂਡੀਆਂ ਵਿੱਚ ਹੀ ਬਣਦਾ।
ਹਾਂਜੀ। ਅੱਛਾ ਜੀ।
ਇਹ ਪਰ ਆਪਣੀ ਖਾਸੀਅਤ ਹੈ।
ਹਾਂਜੀ।
ਆਪਾਂ ਆ ਵੀ ਹਾਂਡੀ ਹੈ ਆਪਣੇ ਕੋਲ ਦੇਖੋ, ਤੇ ਉਹ ਸਾਰਾ ਚਿਕਨ ਔਰ ਮਟਨ ਹਾਂਡੀ 'ਚ ਹੀ ਬਣਨਾ ਆਪਣਾ, ਤੇ ਉਹਦੇ ਨਾਲ ਟੇਸਟ ਦੀ ਕੁਆਲਿਟੀ ਵਧੀਆ ਨਿਖਰ ਕੇ ਆਉਂਦੀ ਹੈ, ਵਧੀਆ ਤੇ ਹਾਂ ਵੀ ਬਾਕੀ ਪੀਸਿਸ ਜਿਹੜੇ ਹੁੰਦੇ ਨੇ ਉਹ ਚੁਆਇਸ ਹੈ ਕਸਟਮਰ ਦੀ, ਬੜੀ ਚੁਆਇਸ ਹੁੰਦੀ।
ਹੂੰ।
ਨਲਕੀ ਦਾ ਪੀਸ, ਨੱਲੀ ਦੇ ਪੀਸ ਲੈਣੇ ਹੁੰਦੇ ਆ, ਕਸਟਮਰ ਨੂੰ ਨਹੀਂ ਮਿਲਦੇ ਮਾਰਕੀਟ ਦੇ ਵਿੱਚ ਨਾ, ਠੀਕ ਹੈ, ਕੋਈ ਚਾਂਪ ਦਾ ਪੀਸ ਕਹਿ ਦਿੰਦਾ।
ਕੋਈ ਚਾਂਪ ਕਹਿ ਦਿੰਦਾ ਹੈ, ਕੋਈ ਹਰੇਕ ਵੈਰਾਈਟੀ। ਹਾਂ।
ਹਾਂਜੀ, ਤੇ ਜਿਹੜੀ ਕਸਟਮਰ ਦੀ ਚੁਆਇਸ ਹੈ ਨਾ, ਉਹ ਸਾਡੇ ਕੋਲ ਬਿਲਕੁਲ ਪਰਫੈਕਟ ਮਿਲਦੀ ਹੈ ਇੱਥੇ।
ਹੂੰ। ਤੇ ਜੇਕਰ ਗੱਲ ਕੀਤੀ ਜਾਵੇ ਇਹਨੂੰ ਬਣਾਉਣ ਦੀ ਤਾਂ ਕੀ ਪ੍ਰੋਸੈਸ ਰਹਿੰਦਾ ਸਾਰਾ ਬਣਾਉਣ ਦਾ?
ਪ੍ਰੋਸੈਸ
ਕਿਉਂਕਿ ਜੇਕਰ ਮਟਨ ਦੀ ਗੱਲ ਕਰੀਏ ਉਹ ਰੀਝ ਨਾਲ ਟਾਈਮ ਮੰਗਦਾ ਵੀ ਉਹ 'ਤੇ ਰੀਝ ਲੱਗੀ ਹੋਵੇ ਫੇਰ ਹੀ ਉਹਦਾ ਸਵਾਦ ਜਿਹੜਾ ਉਹ ਨਿਖਰ ਕੇ ਆਉਂਦਾ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਅਸੀਂ ਮਾਰਨਿੰਗ ਦੇਖੋ 6 ਵਜੇ, 6:15 ਵਜੇ ਉੱਠ ਕੇ ਨਹਾ ਧੋ ਕੇ ਪਾਠ ਕਰਕੇ ਆਪਣਾ ਤੇ ਆਪਾਂ ਤਿਆਰੀ ਵੱਲ ਸ਼ੁਰੂ ਹੋ ਜਾਈਦਾ ਆਪਣੇ ਕੰਮ ਦੀ।
ਹੂੰ। ਹੂੰ।
ਹਰ ਚੀਜ਼ ਨੂੰ ਸਭ ਤੋਂ ਪਹਿਲੇ ਨਾਨ ਵੈਜ ਦੇ ਵਿੱਚ ਖਾਸੀਅਤ ਹੁੰਦੀ ਹੈ ਕਿ ਨਾਨ ਵੈਜ ਨੂੰ ਕਟਿੰਗ ਔਰ ਕਲੀਨਿੰਗ ਜਿਹੜੀ ਸਾਫ਼ ਕਰਨਾ ਉਹਨੂੰ, ਉਹ ਬਹੁਤ ਮਾਇਨੇ ਰੱਖਦੀ ਹੈ ਕਿ ਚਿਕਨ ਔਰ ਮਟਨ ਕੋਈ ਵੀ ਹੈ, ਉਹ ਸਾਫ਼ ਬਿਲਕੁਲ ਕੀਤਾ ਹੋਵੇ, ਵਧੀਆ ਤਰੀਕੇ ਨਾਲ ਉਹਨੂੰ ਬਣਾਉਣਾ।
ਹੂੰ। ਬਿਲਕੁਲ। ਹੂੰ।
ਫਿਰ ਵੀ 4 ਘੰਟੇ ਮੈਕਸਿਮਮ ਸਾਨੂੰ ਇਹਦੇ ਟਾਈਮ ਦੇ ਵਿੱਚ ਪ੍ਰੋਸੈਸ 'ਚ ਲੱਗ ਜਾਂਦੇ ਆ, ਕਿਉਂਕਿ ਹਰ ਚੀਜ਼ ਇਹ ਨਹੀਂ ਹੈ ਕਿ ਆਪਾਂ ਸਿਰਫ ਤੜਕਾ ਲਾਇਆ ਤੇ ਸੀਟੀ ਵਜਾਈ ਕੰਮ ਖਤਮ, ਉਹ ਕੰਮ ਨਹੀਂ ਹੈਗਾ। ਪ੍ਰੋਸੈਸ ਲੱਗਦਾ ਚੀਜ਼ ਨੂੰ ਬਣਾਉਣ ਦਾ, ਜਿੰਨਾ ਟਾਈਮ ਦਿੰਦੇ ਆ ਉਸ ਤੋਂ ਵੱਧ ਕੇ ਹੀ ਇਹ ਟੇਸਟ ਨਿਕਲ ਕੇ ਆਉਂਦਾ।
ਹੂੰ।
ਔਰ ਉਹੀ ਟੇਸਟ ਵਾਸਤੇ ਇੱਕ ਵਧੀਆ ਕਸਟਮਰ ਮੰਨ ਲਓ ਮਿਲਦੇ ਆ ਸਾਨੂੰ, ਤੇ ਵਧੀਆ ਜਿਹੜੀ ਚੀਜ਼ ਹੋਊਗੀ ਉਹ ਵਧੀਆ ਇੱਕ ਦੁਕਾਨਦਾਰ ਦੀ ਖਾਸੀਅਤ ਬਣ ਜਾਂਦੀ ਹੈ, ਉਹਦੀ ਪਹਿਚਾਣ ਬਣ ਜਾਂਦੀ ਹੈ।
ਇਹਦੀ ਜੇਕਰ ਗ੍ਰੇਵੀ ਦੀ ਗੱਲ ਕਰੀਏ, ਆਪਾਂ ਦੇਖਦੇ ਹਾਂ ਕਈ ਲੋਕ ਨਾ ਟਮਾਟਰ ਦੀ ਜਗ੍ਹਾ ਤੇ ਟਮਾਟਰ ਦੀ ਪਿਊਰੀ ਵਰਤਦੇ ਨੇ, ਤੇ ਆਪਣਾ ਇਹ ਸਿਸਟਮ ਕਿਸ ਤਰੀਕੇ ਦਾ?
ਬਿਲਕੁਲ ਜੀ ਬਿਲਕੁਲ, ਹਾਂਜੀ ਹੈਗਾ ਬਿਲਕੁਲ, ਇੱਦਾਂ ਦਾ ਕੁਛ ਨਹੀਂ। ਦੇਖੋ ਆਪਾਂ ਘਰ ਵਰਗਾ ਟੇਸਟ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਏ ਹਾਂ, ਕਿਉਂਕਿ ਰੈਸਟੋਰੈਂਟ ਦੇ ਵਿੱਚ ਤਾਂ ਹਰ ਕਿਤੇ ਮਿਲਦਾ ਖਾਣ ਨੂੰ, ਦੇਖਦੇ ਵੀ ਆਪਾਂ।
ਹੂੰ। ਹੂੰ।
ਮੇਰੇ ਕੋਲ ਟਮਾਟਰ ਦੀ ਜਗ੍ਹਾ ਟਮਾਟਰ ਹੀ ਪੈਣੇ ਆ, ਅਦਰਕ ਦੀ ਪੀਸ ਕੇ, ਲਸਣ ਆਪ ਪੀਸ ਕੇ, ਸਾਰਾ ਕੁਛ ਮਸਾਲੇ ਖੜੇ ਆਪ ਲੈ ਕੇ।
ਹੂੰ।
ਬਜ਼ਾਰੀ ਅਸੀਂ ਕੋਈ ਮਸਾਲਾ ਇੱਦਾਂ ਦਾ ਯੂਜ਼ ਨਹੀਂ ਕਰਦੇ ਕਿ ਅਸੀਂ ਮਾਰਕੀਟਿੰਗ ਦਾ, ਕਿਉਂਕਿ ਮਸਾਲਿਆਂ ਦੀ ਹੀ ਗੇਮ ਹੈ ਔਰ ਮਸਾਲੇ ਨੂੰ ਇੱਕ ਟ੍ਰਿਕ ਹੁੰਦੀ ਹੈ ਬਣਾਉਣ ਦੀ।
ਹੂੰ। ਬਿਲਕੁਲ ਜੀ।
ਜੇ ਮਸਾਲੇ ਵਧੀਆ ਤਰੀਕੇ ਨਾਲ, ਮੰਨ ਲਓ ਇੱਕ ਹੁੰਦਾ ਨਾ ਕਿ ਜੀ ਮਸਾਲਾ ਤੜਕਾ, ਜੇ ਤੜਕੇ ਨੂੰ ਹੀ ਟਾਈਮ ਲੱਗਦਾ, ਜੇ ਤੜਕਾ ਹੀ ਵਧੀਆ ਤਰੀਕੇ ਨਾਲ ਲੱਗਿਆ ਹੋਊਗਾ ਤਾਂ ਚੀਜ਼ ਆਪਣੇ ਆਪ ਖੁਸ਼ਬੂ, ਜਦੋਂ ਮੰਨ ਲਓ ਹੁਣ ਆਹ ਰੋਗਨ ਬਣਦਾ ਪਿਆ, ਖੁਸ਼ਬੂ ਇੰਨੀ ਵਧੀਆ ਆਉਂਦੀ ਹੈ ਮਟਨ ਦੀ ਕਿ ਕਸਟਮਰ ਰੋਕ ਕੇ ਦੇਖ ਕੇ ਉਹ ਕਹਿੰਦਾ ਯਾਰ ਹਰ ਕੋਈ ਚੀਜ਼ ਬਣ ਰਹੀ ਹੈ ਇੱਥੇ, ਤੇ ਉਹਦੇ ਕਰਕੇ ਆਪਣੀ ਪਹਿਚਾਣ ਆ ਆਪਣੀ।
ਹੂੰ।